ਮੇਰੀ ਉਮਰ ਸਿਰਫ ਸੋਲਾਂ ਸਾਲ ਸੀ। ਮੈਂ ਆਪਣੇ ਪਾਪਾ ਦੀ ਬਹੁਤ ਹੀ ਲਾਡਲੀ ਸੀ। ਮੇਰੇ ਪਾਪਾ ਦੀ ਮੇਰੇ ਵਿੱਚ ਜਾਨ ਵੱਸਦੀ ਸੀ। ਇਸ ਕਰਕੇ ਸ਼ਾਇਦ ਮੇਰੇ ਵਿੱਚ ਬਚਪਨਾ ਵੀ ਕੁਝ ਜ਼ਿਆਦਾ ਹੀ ਸੀ। ਮੇਰੀ ਉਮਰ ਸੋਲਾਂ ਸਾਲ ਸੀ, ਪਰ ਹਰਕਤਾਂ ਉਹੀ ਛੋਟੇ ਬੱਚਿਆਂ ਦੀ ਤਰ੍ਹਾਂ ਸਨ। ਹੁਣ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਮੋੜ ਆਇਆ ਕਿ ਸਭ ਕੁਝ ਬਦਲ ਗਿਆ ਸੀ। ਇਸ ਤਰ੍ਹਾਂ ਲੱਗਿਆ ਕਿ ਜਿਵੇਂ ਮੈਂ ਸੋਲਾਂ ਸਾਲ ਤੋਂ ਛੱਬੀ ਸਾਲ ਦੀ ਹੋ ਗਈ ਹਾਂ, ਕਿਉਂਕਿ ਮੈਨੂੰ ਕੋਈ ਚੰਗਾ ਲੱਗਣ ਲੱਗ ਗਿਆ ਸੀ। ਮੈਂ ਉਸ ਦੇ ਪਿਆਰ ਦੇ ਵਿੱਚ ਸ਼ਾਇਦ ਸਮੇਂ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਵੱਡਾ ਸਮਝਣ ਲੱਗੀ ਸੀ। ਮੈਂ ਆਪਣੇ ਪਾਪਾ ਦੇ ਦੋਸਤ ਨੂੰ ਪਿਆਰ ਕਰਨ ਲੱਗੀ ਸੀ, ਜਿਨ੍ਹਾਂ ਦੀ ਉਮਰ ਅਠੱਤੀ ਸਾਲ ਸੀ। ਸ਼ਾਇਦ ਇਹ ਕੱਚੀ ਉਮਰ ਦੀਆਂ ਭਾਵਨਾਵਾਂ ਸਨ ਜਿਨ੍ਹਾਂ ਨੂੰ ਮੈਂ ਰੋਕ ਨਹੀਂ ਸਕੀ ਸੀ, ਜਾਂ ਫਿਰ ਇਹ ਕਹੋ ਕਿ ਉਹ ਮੇਰਾ ਪਹਿਲਾ ਪਿਆਰ ਸੀ। ਦੁਨੀਆ ਦੇ ਨਾਲ ਲੜ ਕੇ ਮੈਂ ਉਸ ਦੇ ਨਾਲ ਵਿਆਹ ਕੀਤਾ ਸੀ, ਪਰ ਉਹ ਮੈਨੂੰ ਆਪਣੀ ਪਤਨੀ ਨਹੀਂ ਮੰਨਦਾ ਸੀ। ਉਹ ਮੈਨੂੰ ਕਿਸੇ ਛੋਟੀ ਬੱਚੀ ਦੀ ਤਰ੍ਹਾਂ ਟਰੀਟ ਕਰਦਾ ਸੀ, ਪਰ ਮੇਰਾ ਪਿਆਰ ਸੱਚਾ ਸੀ ਅਤੇ ਉਸ ਨੂੰ ਮੇਰੇ ਪਿਆਰ ਦੇ ਅੱਗੇ ਝੁਕਣਾ ਹੀ ਪਿਆ। ਮੇਰੀ ਜ਼ਿੰਦਗੀ ਦੀ ਕਹਾਣੀ ਸੁਣ ਕੇ ਤੁਹਾਨੂੰ ਵੀ ਅੰਦਾਜ਼ਾ ਹੋ ਜਾਵੇਗਾ ਕਿ ਪਿਆਰ ਕਿੱਥੇ ਉਮਰ, ਰੂਪ ਅਤੇ ਜਾਤ ਨੂੰ ਦੇਖਦਾ ਹੈ। ਮੈਨੂੰ ਵੀ ਉਹੀ ਪਿਆਰ ਹੋ ਗਿਆ ਸੀ, ਪਰ ਇਸ ਪਿਆਰ ਨੇ ਮੈਨੂੰ ਬਹੁਤ ਜ਼ਿਆਦਾ ਦਰਦ ਦਿੱਤਾ, ਮੈਨੂੰ ਬਹੁਤ ਤਕਲੀਫ ਦੇ ਵਿੱਚ ਰੱਖਿਆ, ਪਰ ਮੈਂ ਖੜੀ ਰਹੀ ਅਤੇ ਆਪਣੀ ਜਿੱਦ ਤੋਂ ਇੱਕ ਇੰਚ ਵੀ ਪਿੱਛੇ ਨਹੀਂ ਹਟੀ। ਉਹ ਭਲਾ ਹੀ ਉਮਰ ਦੇ ਵਿੱਚ ਮੇਰੇ ਤੋਂ ਬਹੁਤ ਜ਼ਿਆਦਾ ਵੱਡਾ ਸੀ, ਪਰ ਮੈਂ ਆਪਣੇ ਇਸ ਨਾ ਸਮਝ ਦਿਲ ਦਾ ਕੀ ਕਰਦੀ, ਜੋ ਬਸ ਉਸ ਦੀ ਹੀ ਜਿੱਦ ਲਗਾ ਕੇ ਬੈਠਾ ਸੀ। ਉਸ ਨੂੰ ਦੇਖਦੇ ਹੀ ਦਿਲ ਦੀਆਂ ਧੜਕਣਾਂ ਤੇਜ਼ੀ ਨਾਲ ਵਧਣ ਲੱਗਦੀਆਂ ਸਨ। ਦਿਲ ਦੇ ਵਿੱਚ ਇੱਕ ਰੌਲਾ ਜਿਹਾ ਪੈ ਜਾਂਦਾ ਸੀ ਕਿ ਇਹੀ ਹੈ ਜਿਸ ਦੇ ਨਾਲ ਮੈਂ ਆਪਣੀ ਪੂਰੀ ਜ਼ਿੰਦਗੀ ਬਿਤਾਉਣੀ ਹੈ, ਪਰ ਉਹ ਪੱਥਰ ਦਿਲ ਇਨਸਾਨ ਮੇਰੇ ਵੱਲ ਨਿਗਾਹ ਚੱਕ ਕੇ ਵੀ ਨਹੀਂ ਦੇਖਦਾ ਸੀ। ਪਰ ਫਿਰ ਵੀ ਮੈਂ ਹਿੰਮਤ ਨਹੀਂ ਹਾਰੀ ਸੀ ਅਤੇ ਅੱਜ ਮੇਰੇ ਸਾਰੇ ਸੁਪਨੇ ਪੂਰੇ ਹੋਣ ਵਾਲੇ ਸਨ। ਮੈਂ ਇਸ ਗੱਲ ਤੋਂ ਬਹੁਤ ਖੁਸ਼ ਸੀ ਕਿ ਅੱਜ ਮੇਰੇ ਵਿਹੜੇ ਦੇ ਵਿੱਚ ਚੰਦ ਉਤਰਨ ਵਾਲਾ ਸੀ। ਅੱਜ ਮੈਨੂੰ ਉਹ ਸਭ ਕੁਝ ਮਿਲਣ ਵਾਲਾ ਸੀ ਜਿਸ ਦੇ ਮੈਂ ਕਦੇ ਸੁਪਨੇ ਦੇਖੇ ਸਨ। ਅੱਜ ਦਾ ਦਿਨ ਮੇਰੇ ਜੀਵਨ ਦੇ ਵਿੱਚ ਬਹੁਤ ਹੀ ਮੁਸ਼ਕਲ ਦੇ ਨਾਲ ਆਇਆ ਸੀ, ਨਹੀਂ ਤਾਂ ਵਿਆਹ ਹੋਣ ਤੋਂ ਬਾਅਦ ਵੀ ਮੈਂ ਰਵੀ ਦੇ ਪਿਆਰ ਦੇ ਲਈ ਤਰਸਦੀ ਰਹਿੰਦੀ ਸੀ। ਉਸ ਦੀ ਉਹ ਜਾਦੂਮਈ ਪਰਸਨੈਲਿਟੀ ਜਿਸ ਦੇ ਲਈ ਮੈਂ ਕਿਸੇ ਸਮੇਂ ਪਾਗਲ ਹੋ ਗਈ ਸੀ, ਬਸ ਉਸ ਨੂੰ ਦੇਖ ਕੇ ਠੰਡੇ ਹੌਂਕੇ ਭਰਦੀ ਸੀ। ਮੇਰਾ ਜੀ ਚਾਹੁੰਦਾ ਸੀ ਕਿ ਰਵੀ ਦੀਆਂ ਬਾਹਾਂ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਭੁੱਲ ਜਾਵਾਂ, ਪਰ ਉਹ ਮੈਨੂੰ ਆਪਣੇ ਨੇੜੇ ਨਹੀਂ ਆਉਣ ਦਿੰਦਾ ਸੀ। ਰਵੀ ਕਹਿੰਦਾ, ਤੂੰ ਮੇਰੇ ਲਈ ਛੋਟੀ ਬੱਚੀ ਹੈ, ਅਜੇ ਤੂੰ ਇੰਨੀ ਵੱਡੀ ਨਹੀਂ ਹੈ ਕਿ ਮੈਂ ਤੁਹਾਡੇ ਨਾਲ ਪਤੀ ਪਤਨੀ ਵਾਲਾ ਰਿਸ਼ਤਾ ਬਣਾਵਾਂ। ਪਰ ਅੱਜ ਮੈਂ ਆਪਣੇ ਸਾਰੇ ਸੁਪਨਿਆਂ ਨੂੰ ਪੂਰਾ ਕਰਨ ਵਾਲੀ ਸੀ, ਕਿਉਂਕਿ ਰਵੀ ਦੇ ਕੋਲ ਹੁਣ ਹੋਰ ਕੋਈ ਰਸਤਾ ਨਹੀਂ ਸੀ, ਕਿਉਂਕਿ ਮੈਂ ਖੁਦ ਹੀ ਉਸ ਨੂੰ ਇਸ ਦੁਨੀਆ ਦਾ ਸਭ ਤੋਂ ਮਜਬੂਰ ਆਦਮੀ ਬਣਾ ਦਿੱਤਾ ਸੀ। ਇਹ ਮੈਂ ਕਿਵੇਂ ਕੀਤਾ, ਇਹ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਕਿਉਂਕਿ ਉਸ ਰਾਤ ਮੇਰੇ ਜਜ਼ਬਾਤ ਬੇਕਾਬੂ ਹੋ ਗਏ ਸਨ। ਹੁਣ ਮੈਂ ਰਵੀ ਤੋਂ ਹੋਰ ਜ਼ਿਆਦਾ ਦੂਰ ਨਹੀਂ ਰਹਿ ਸਕਦੀ ਸੀ, ਇਸ ਕਰਕੇ ਮੈਂ ਉਸ ਨੂੰ ਬੇਹੋਸ਼ ਕਰਕੇ ਉਸ ਦਾ। ਮੇਰਾ ਨਾਮ ਮਾਇਆ ਹੈ। ਮੇਰੀ ਉਮਰ ਬਹੁਤ ਘੱਟ ਸੀ। ਮੇਰੇ ਪਾਪਾ ਇੱਕ ਬਹੁਤ ਵੱਡੇ ਬਿਜ਼ਨਸਮੈਨ ਸਨ।
ਅਤੇ ਰਵੀ ਉਹਨਾਂ ਦਾ ਬਹੁਤ ਚੰਗਾ ਦੋਸਤ ਸੀ ਅਤੇ ਬਿਜ਼ਨਸ ਪਾਰਟਨਰ ਵੀ ਸੀ। ਉਹ ਹਮੇਸ਼ਾ ਘਰ ਦੇ ਵਿੱਚ ਆਉਂਦਾ ਰਹਿੰਦਾ ਸੀ। ਇਹ ਉਸ ਦਿਨ ਦੀ ਗੱਲ ਹੈ ਜਦੋਂ ਮੇਰੇ ਪਾਪਾ ਨੇ ਮੈਨੂੰ ਉਸ ਦੇ ਨਾਲ ਮਿਲਵਾਇਆ ਸੀ ਕਿ ਇਹ ਹੈ ਮੇਰੀ ਛੋਟੀ ਜਿਹੀ ਗੁੜੀਆ, ਮੇਰੀ ਬੇਟੀ ਮਾਇਆ। ਮੈਂ ਤਾਂ ਆਪਣੇ ਪਾਪਾ ਦੇ ਉਸ ਦੋਸਤ ਦੀ ਪਰਸਨੈਲਿਟੀ ਦੇਖ ਕੇ ਹੀ ਦੰਗ ਰਹਿ ਗਈ ਸੀ। ਕਿਸੇ ਪਾਸੇ ਤੋਂ ਉਹ ਮੇਰੇ ਪਾਪਾ ਦਾ ਦੋਸਤ ਨਹੀਂ ਲੱਗ ਰਿਹਾ ਸੀ। ਮੇਰੇ ਪਾਪਾ ਦੀ ਉਮਰ ਚਾਲੀ ਪਲੱਸ ਸੀ। ਇਸ ਹਿਸਾਬ ਦੇ ਨਾਲ ਰਵੀ ਦੀ ਉਮਰ ਵੀ ਇਸ ਦੇ ਲਗਭਗ ਹੀ ਹੋਣੀ ਚਾਹੀਦੀ ਸੀ, ਪਰ ਉਹ ਆਪਣੀ ਉਮਰ ਤੋਂ ਦਸ ਸਾਲ ਛੋਟਾ ਲੱਗ ਰਿਹਾ ਸੀ। ਉਸ ਦਾ ਸਰੀਰ ਇੰਨਾ ਹੱਟਾ ਕੱਟਾ ਸੀ ਕਿ ਮੈਂ ਤਾਂ ਉਸ ਨੂੰ ਦੇਖਦੀ ਹੀ ਰਹਿ ਗਈ ਸੀ। ਪਾਪਾ ਨੇ ਕਿਹਾ ਕਿ ਅੰਕਲ ਨੂੰ ਨਮਸਤੇ ਕਰੋ ਬੇਟਾ। ਮੈਂ ਨਮਸਤੇ ਜ਼ਰੂਰ ਕੀਤਾ ਸੀ, ਪਰ ਅੰਕਲ ਨਾ ਕਹਿ ਸਕੀ, ਬਲਕਿ ਮੈਂ ਤਾਂ ਕੁਝ ਬੋਲ ਹੀ ਨਹੀਂ ਸਕੀ ਸੀ। ਚੁੱਪਚਾਪ ਬਸ ਉਹਨਾਂ ਨੂੰ ਦੇਖ ਰਹੀ ਸੀ। ਮੈਨੂੰ ਇਸ ਤਰ੍ਹਾਂ ਦੇਖਣ ਤੇ ਉਹਨਾਂ ਨੇ ਮੈਨੂੰ ਟੋਕਿਆ ਸੀ। ਕਹਿਣ ਲੱਗੇ, ਮਾਇਆ ਬੇਟਾ, ਕੀ ਗੱਲ ਹੈ, ਤੁਸੀਂ ਮੇਰੇ ਨਾਲ ਕੁਝ ਗੱਲ ਕਰਨੀ ਹੈ? ਪਰ ਮੈਂ ਉਹਨਾਂ ਨਾਲ ਕੀ ਗੱਲ ਕਰਦੀ? ਉਹਨਾਂ ਦਾ ਬੇਟਾ ਕਹਿਣਾ ਮੇਰੇ ਦਿਲ ਨੂੰ ਚੁੱਭ ਗਿਆ ਸੀ। ਪਤਾ ਨਹੀਂ ਕਿਉਂ ਮੈਨੂੰ ਉਹਨਾਂ ਦੇ ਮੂੰਹੋਂ ਬੇਟਾ ਸੁਣਨਾ ਚੰਗਾ ਨਹੀਂ ਲੱਗਿਆ ਸੀ। ਉਸ ਸਮੇਂ ਮੈਂ ਕਮਰੇ ਦੇ ਵਿੱਚ ਚਲੀ ਗਈ ਸੀ, ਪਰ ਬਸ ਉਸ ਦਿਨ ਤੋਂ ਹੀ ਰਵੀ ਮੈਨੂੰ ਚੰਗਾ ਲੱਗਣ ਲੱਗਿਆ ਸੀ। ਉਹ ਛੇ ਫੁੱਟ ਦਾ ਇੱਕ ਆਦਮੀ ਸੀ, ਇੰਨੀ ਖੂਬਸੂਰਤ ਪਰਸਨੈਲਿਟੀ ਦਾ ਕਿ ਜਵਾਨ ਲੜਕੀਆਂ ਵੀ ਸ਼ਰਮਾ ਜਾਂਦੀਆਂ ਸਨ। ਅਤੇ ਬਸ ਇਸ ਤੋਂ ਬਾਅਦ ਮੈਂ ਹਮੇਸ਼ਾ ਉਹਨਾਂ ਦੇ ਬਾਰੇ ਹੀ ਸੋਚਦੀ ਸੀ, ਦਿਨ ਰਾਤ, ਸੁਬਾਹ ਸ਼ਾਮ। ਕਦੇ-ਕਦੇ ਮੈਂ ਉਸ ਨੂੰ ਦੂਰ ਤੋਂ ਦੇਖਦੀ, ਕਦੇ ਉਹ ਘਰ ਆਉਂਦਾ ਅਤੇ ਕਦੇ ਮੈਂ ਜਿੱਦ ਕਰਕੇ ਆਪਣੇ ਪਾਪਾ ਦੇ ਨਾਲ ਆਫਿਸ ਚਲੀ ਜਾਂਦੀ ਸੀ, ਉੱਥੇ ਵੀ ਉਸ ਨੂੰ ਮਿਲ ਕੇ ਆਉਂਦੀ। ਆਪਣੀ ਇਸ ਹਾਲਤ ਤੇ ਮੈਨੂੰ ਖੁਦ ਹੀ ਵੀ ਹੈਰਾਨੀ ਹੁੰਦੀ ਸੀ। ਮੈਂ ਹੁਣ ਆਪਣੇ ਆਪ ਤੇ ਕੁਝ ਜ਼ਿਆਦਾ ਹੀ ਧਿਆਨ ਦੇਣ ਲੱਗੀ ਸੀ, ਪਰ ਉਹ ਜਦੋਂ ਵੀ ਸਾਡੇ ਘਰ ਆਉਂਦਾ, ਲਾਪਰਵਾਹ ਜਿਹਾ ਹੋ ਕੇ ਪਾਪਾ ਨਾਲ ਗੱਲਾਂ ਕਰਦਾ ਰਹਿੰਦਾ, ਮੇਰੇ ਵੱਲ ਤਾਂ ਅੱਖ ਚੱਕ ਕੇ ਵੀ ਨਹੀਂ ਦੇਖਦਾ ਸੀ। ਹਾਲਾਂਕਿ ਮੈਂ ਬਹਾਨੇ ਬਹਾਨੇ ਦੇ ਨਾਲ ਉਸਦੇ ਕੋਲ ਜਾਣ ਦੀ ਕੋਸ਼ਿਸ਼ ਕਰਦੀ ਸੀ, ਪਰ ਉਹ ਮੈਨੂੰ ਪਿਆਰ ਦੇ ਨਾਲ ਮੇਰੀ ਪੜ੍ਹਾਈ ਦੇ ਬਾਰੇ ਪੁੱਛਣ ਲੱਗਦਾ ਅਤੇ ਮੇਰੇ ਨਾਲ ਗੱਲ ਕਰਨ ਦਾ ਜੋ ਉਸਦਾ ਤਰੀਕਾ ਹੁੰਦਾ ਸੀ, ਉਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆਉਂਦਾ ਸੀ। ਉਹ ਮੈਨੂੰ ਛੋਟੇ ਬੱਚਿਆਂ ਦੀ ਤਰ੍ਹਾਂ ਟਰੀਟ ਕਰਦਾ ਸੀ। ਪਰ ਉਸ ਦਿਨ ਤਾਂ ਮੈਂ ਬਹੁਤ ਬੇਚੈਨ ਸੀ। ਅੱਠ ਦਿਨ ਹੋ ਗਏ ਸਨ, ਪਰ ਅਜੇ ਤੱਕ ਮੇਰੀ ਉਸ ਦੇ ਨਾਲ ਮੁਲਾਕਾਤ ਨਹੀਂ ਹੋਈ ਸੀ। ਮਜਬੂਰੀ ਦੇ ਵਿੱਚ ਮੈਂ ਉਸਦੇ ਆਫਿਸ ਚਲੀ ਗਈ। ਉਸਨੇ ਮੈਨੂੰ ਕਿਹਾ ਕਿ ਤੁਸੀਂ ਜਾ ਕੇ ਮੇਰੇ ਕੈਬਨ ਦੇ ਵਿੱਚ ਬੈਠ ਜਾਓ, ਨਹੀਂ ਤਾਂ ਬੋਰ ਹੋ ਜਾਓਗੇ। ਮੈਂ ਜਾ ਕੇ ਉਸਦੇ ਆਫਿਸ ਦੇ ਵਿੱਚ ਬੈਠ ਗਈ। ਥੋੜ੍ਹੇ ਸਮੇਂ ਦੇ ਬਾਅਦ ਉਹ ਉੱਥੇ ਆਇਆ। ਬਸ ਉਸ ਨੂੰ ਦੇਖ ਕੇ ਹੀ ਮੇਰੀਆਂ ਅੱਖਾਂ ਨੂੰ ਠੰਡਕ ਮਿਲ ਗਈ ਸੀ। ਮੈਂ ਉਸ ਨੂੰ ਦੇਖਦੀ ਹੀ ਰਹੀ। ਉਹ ਮੈਨੂੰ ਆਪਣੇ ਵੱਲ ਇਸ ਤਰ੍ਹਾਂ ਦੇਖਦੇ ਹੋਏ ਦੇਖ ਕੇ ਮੈਨੂੰ ਕਹਿਣ ਲੱਗਿਆ ਕਿ ਕੀ ਗੱਲ ਹੈ, ਮੇਰੇ ਨਾਲ ਕੋਈ ਕੰਮ ਸੀ, ਤੁਸੀਂ ਮੇਰੇ ਨਾਲ ਮਿਲਣ ਕਿਉਂ ਆਏ ਹੋ? ਪਰ ਮੈਂ ਉਸ ਦੀ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੱਤਾ। ਡਾਇਰੈਕਟ ਕਿਹਾ ਕਿ ਤੁਸੀਂ ਮੈਨੂੰ ਬਹੁਤ ਚੰਗੇ ਲੱਗਦੇ ਹੋ। ਮੈਂ ਤਾਂ ਆਪਣੇ ਵੱਲੋਂ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੱਤਾ ਸੀ, ਪਰ ਉਹ ਮੇਰੀ ਗੱਲ ਨੂੰ ਸ਼ਾਇਦ ਨਹੀਂ ਸਮਝਿਆ। ਉਸ ਨੇ ਕਿਹਾ ਕਿ ਤੁਸੀਂ ਵੀ ਮੈਨੂੰ ਬਹੁਤ ਚੰਗੇ ਲੱਗਦੇ ਹੋ, ਤੁਸੀਂ ਬਹੁਤ ਪਿਆਰੇ ਹੋ। ਕਹਿੰਦੇ ਹਨ ਕਿ ਇਨਸਾਨ ਦੇ ਸ਼ਬਦਾਂ ਤੋਂ ਜ਼ਿਆਦਾ ਉਸਦਾ ਤਰੀਕਾ ਬੋਲਦਾ ਹੈ। ਇਹੀ ਵਜ੍ਹਾ ਸੀ ਕਿ ਮੈਨੂੰ ਪਤਾ ਲੱਗ ਗਿਆ ਸੀ ਕਿ ਨਾ ਤਾਂ ਉਹ ਮੇਰੇ ਇਜ਼ਹਾਰ ਨੂੰ ਸਮਝਿਆ ਸੀ ਅਤੇ ਨਾ ਹੀ ਉਸਨੇ ਮੈਨੂੰ ਇਹ ਪਿਆਰ ਦੇ ਨਾਲ ਕਿਹਾ ਸੀ। ਉਹ ਮੈਨੂੰ ਸ਼ਾਇਦ ਕਿਸੇ ਛੋਟੀ ਲੜਕੀ ਦੀ ਤਰ੍ਹਾਂ ਟਰੀਟ ਕਰ ਰਿਹਾ ਸੀ, ਪਰ ਇਹ ਛੋਟੀ ਲੜਕੀ ਉਸਦੇ ਪਿਆਰ ਦੇ ਵਿੱਚ ਪਾਗਲ ਹੋ ਚੁੱਕੀ ਸੀ ਅਤੇ ਹੁਣ ਉਹ ਕੁਝ ਵੀ ਕਰਨ ਦੇ ਲਈ ਤਿਆਰ ਸੀ। ਅਤੇ ਇੱਕ ਦਿਨ ਇਹ ਗੱਲ ਮੈਂ ਆਪਣੇ ਪਾਪਾ ਦੇ ਨਾਲ ਕਰ ਦਿੱਤੀ, ਕਿਉਂਕਿ ਮੇਰੇ ਪਾਪਾ ਤੋਂ ਇਲਾਵਾ ਮੇਰਾ ਇਸ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਸੀ। ਮੇਰੀ ਮਾਂ ਦੀ ਮੌਤ ਹੋ ਚੁੱਕੀ ਸੀ। ਮੈਂ ਆਪਣੇ ਪਾਪਾ ਦੀ ਇਕੱਲੀ ਬੇਟੀ ਸੀ। ਉਹਨਾਂ ਨੇ ਅੱਜ ਤੱਕ ਮੇਰੀ ਕੋਈ ਵੀ ਗੱਲ ਮੋੜੀ ਨਹੀਂ ਸੀ। ਮੈਂ ਜੋ ਵੀ ਕਹਿੰਦੀ ਉਹ ਕਰਦੇ ਸਨ। ਜੇਕਰ ਮੈਂ ਚੰਦ ਵੀ ਮੰਗ ਲੈਂਦੀ ਤਾਂ ਸ਼ਾਇਦ ਉਹ ਵੀ ਉਹ ਮੈਨੂੰ ਲਿਆ ਕੇ ਦੇ ਦਿੰਦੇ। ਪਰ ਜਦੋਂ ਮੈਂ ਪਾਪਾ ਨੂੰ ਕਿਹਾ ਕਿ ਪਾਪਾ, ਮੈਂ ਤੁਹਾਡੇ ਦੋਸਤ ਰਵੀ ਨੂੰ ਪਸੰਦ ਕਰਦੀ ਹਾਂ ਅਤੇ ਉਹਨਾਂ ਨਾਲ ਵਿਆਹ ਕਰਨਾ ਚਾਹੁੰਦੀ ਹਾਂ, ਮੇਰੀ ਇਸ ਗੱਲ ਤੇ ਪਾਪਾ ਹੈਰਾਨ ਹੋ ਕੇ ਮੇਰਾ ਮੂੰਹ ਦੇਖਦੇ ਰਹਿ ਗਏ ਸਨ। ਉਹਨਾਂ ਨੂੰ ਵਿਸ਼ਵਾਸ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਹਿ ਦਿੱਤਾ ਸੀ। ਮੇਰੀ ਇਸ ਗੱਲ ਤੇ ਉਹਨਾਂ ਨੂੰ ਗੁੱਸਾ ਆਇਆ ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਮਜ਼ਾਕ ਕਰ ਰਹੇ ਹੋ। ਮੈਂ ਕਿਹਾ, ਨਹੀਂ, ਮੈਂ ਮਜ਼ਾਕ ਨਹੀਂ ਕਰ ਰਹੀ। ਮੈਂ ਰਵੀ ਦੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ ਅਤੇ ਉਸ ਦੇ ਨਾਲ ਰਹਿਣਾ ਚਾਹੁੰਦੀ ਹਾਂ। ਜੇਕਰ ਤੁਸੀਂ ਮੇਰਾ ਉਸ ਦੇ ਨਾਲ ਵਿਆਹ ਨਹੀਂ ਕਰਵਾਇਆ ਤਾਂ ਮੈਂ ਆਤਮ ਹੱਤਿਆ ਕਰ ਲਵਾਂਗੀ। ਇਹ ਗੱਲ ਸੁਣ ਕੇ ਉਹ ਹੈਰਾਨ ਹੋ ਗਏ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਮੇਰੇ ਇਲਾਵਾ ਹੋਰ ਕੋਈ ਨਹੀਂ ਸੀ। ਉਹ ਇਹ ਸਭ ਕੁਝ ਮੇਰੇ ਲਈ ਹੀ ਕਰ ਰਹੇ ਸਨ। ਜਦੋਂ ਤੁਹਾਡੀ ਆਪਣੀ ਹੀ ਬੇਟੀ ਤੁਹਾਡੇ ਸਾਹਮਣੇ ਇਹ ਗੱਲ ਕਰੇ ਕਿ ਉਹ ਆਪਣੀ ਜਾਨ ਲੈਣਾ ਚਾਹੁੰਦੀ ਹੈ ਤਾਂ ਫਿਰ ਤੁਹਾਡੇ ਦਿਲ ਤੇ ਕੀ ਗੁਜ਼ਰੇਗਾ? ਫਿਰ ਵੀ ਪਾਪਾ ਨੇ ਮੈਨੂੰ ਸਮਝਾਇਆ। ਸ਼ਾਇਦ ਉਹਨਾਂ ਨੂੰ ਲੱਗਿਆ ਕਿ ਬਸ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਐਵੇਂ ਹੀ ਆ ਗਈ ਹੈ, ਮੈਂ ਇਸ ਤਰ੍ਹਾਂ ਦਾ ਕੁਝ ਨਹੀਂ ਕਰਾਂਗੀ। ਪਰ ਜਦੋਂ ਮੈਂ ਦੋ ਦਿਨਾਂ ਤੱਕ ਖਾਣਾ ਨਹੀਂ ਖਾਧਾ ਅਤੇ ਮੈਂ ਬੇਹੋਸ਼ ਹੋ ਗਈ, ਪਾਪਾ ਮੈਨੂੰ ਡਾਕਟਰ ਦੇ ਕੋਲ ਲੈ ਗਏ ਅਤੇ ਡਾਕਟਰ ਨੇ ਕਿਹਾ ਕਿ ਇਹ ਮਰ ਵੀ ਸਕਦੀ ਹੈ, ਤੁਸੀਂ ਇਸ ਦਾ ਖਾਣਾ ਪੀਣਾ ਕਿਉਂ ਬੰਦ ਕਰ ਰੱਖਿਆ ਹੈ? ਤਾਂ ਮੇਰੇ ਪਾਪਾ ਬਹੁਤ ਪਰੇਸ਼ਾਨ ਹੋ ਗਏ ਅਤੇ ਸਮਝ ਗਏ ਕਿ ਮਾਮਲਾ ਸਿੱਧਾ ਨਹੀਂ ਹੈ। ਉਹਨਾਂ ਨੇ ਮੈਨੂੰ ਪਿਆਰ ਦੇ ਨਾਲ ਵੀ ਸਮਝਾਇਆ ਅਤੇ ਗੁੱਸੇ ਦੇ ਨਾਲ ਵੀ ਕਿ ਤੁਹਾਡਾ ਇਹ ਫੈਸਲਾ ਬਿਲਕੁਲ ਵੀ ਠੀਕ ਨਹੀਂ ਹੈ। ਤੁਹਾਨੂੰ ਕੀ ਹੋ ਗਿਆ ਹੈ? ਤੁਸੀਂ ਕਿਉਂ ਇਸ ਹੱਦ ਤੱਕ ਪਾਗਲ ਹੋ ਗਏ ਹੋ? ਅਜੇ ਤੁਹਾਡੀ ਉਮਰ ਇਹਨਾਂ ਸਾਰੀਆਂ ਗੱਲਾਂ ਦੀ ਨਹੀਂ ਹੈ। ਤੁਹਾਡੀ ਉਮਰ ਦੇਖੋ, ਤੁਸੀਂ ਅਜੇ ਸੋਲਾਂ ਸਾਲ ਦੇ ਹੀ ਹੋਏ ਹੋ ਅਤੇ ਹੁਣੇ ਹੀ ਤੁਸੀਂ ਪਿਆਰ ਦੇ ਚੱਕਰ ਦੇ ਵਿੱਚ ਪੈ ਗਏ ਹੋ। ਅਤੇ ਚਲੋ ਮੈਂ ਮੰਨ ਵੀ ਲੈਂਦਾ ਹਾਂ ਜੇਕਰ ਤੁਸੀਂ ਆਪਣੀ ਉਮਰ ਦੇ ਲੜਕੇ ਦੀ ਗੱਲ ਕਰਦੇ, ਪਰ ਤੁਸੀਂ ਰਵੀ ਦੇ ਲਈ ਕਹਿ ਰਹੇ ਹੋ ਜਿਸ ਦੀ ਉਮਰ ਅਠੱਤੀ ਸਾਲ ਹੈ, ਤੁਹਾਡੇ ਤੋਂ ਦੁੱਗਣੀ ਉਮਰ ਤੋਂ ਵੀ ਜ਼ਿਆਦਾ ਉਮਰ ਹੈ ਉਸ ਦੀ। ਤੁਸੀਂ ਉਸ ਦੇ ਨਾਲ ਕਦੇ ਵੀ ਖੁਸ਼ ਨਹੀਂ ਰਹਿ ਸਕੋਗੇ। ਮੈਨੂੰ ਤਾਂ ਲੱਗਦਾ ਹੈ ਕਿ ਤੁਸੀਂ ਪਾਗਲ ਹੋ ਗਏ ਹੋ। ਮੇਰੀਆਂ ਅੱਖਾਂ ਦੇ ਵਿੱਚ ਹੰਝੂ ਭਰ ਆਏ ਸਨ। ਮੈਂ ਕਿਹਾ, ਪਾਪਾ, ਮੈਂ ਰਵੀ ਦੇ ਬਿਨਾਂ ਜਿਉਂਦੀ ਨਹੀਂ ਰਹਿ ਸਕਦੀ। ਜੇਕਰ ਤੁਸੀਂ ਮੇਰਾ ਵਿਆਹ ਰਵੀ ਦੇ ਨਾਲ ਨਹੀਂ ਕਰਵਾਇਆ ਤਾਂ ਮੈਂ ਦੱਸ ਦਿਆਂਗੀ ਕਿ ਮੈਂ ਕਿੰਨੀ ਪਾਗਲ ਹਾਂ। ਮੇਰੇ ਪਾਪਾ ਨੇ ਦੁਨੀਆ ਦੇਖੀ ਸੀ, ਉਹ ਸਮਝ ਗਏ ਸਨ ਕਿ ਪਾਣੀ ਸਿਰ ਦੇ ਉੱਪਰ ਦੀ ਲੰਘ ਗਿਆ ਸੀ। ਉਹਨਾਂ ਨੇ ਰਵੀ ਦੇ ਨਾਲ ਗੱਲ ਕੀਤੀ, ਉਹ ਵੀ ਹੈਰਾਨ ਸੀ, ਉਸ ਨੇ ਵੀ ਇਨਕਾਰ ਕਰ ਦਿੱਤਾ। ਫਿਰ ਪਾਪਾ ਨੇ ਉਸ ਨੂੰ ਕਿਹਾ ਕਿ ਉਹ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ ਹੈ। ਰਵੀ ਨੇ ਕਿਹਾ ਕਿ ਵਿਸ਼ਾਲ, ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ? ਛੋਟੀ ਬੱਚੀ ਹੈ ਉਹ। ਜੇਕਰ ਮੇਰੀ ਵੀ ਬੇਟੀ ਹੁੰਦੀ ਤਾਂ ਉਹ ਵੀ ਉਸ ਦੀ ਉਮਰ ਦੀ ਹੀ ਹੁੰਦੀ। ਮੈਂ ਕਿਵੇਂ ਉਸ ਨੂੰ ਆਪਣੀ ਪਤਨੀ ਦਾ ਸਥਾਨ ਦੇ ਸਕਦਾ ਹਾਂ? ਮੈਨੂੰ ਤਾਂ ਲੱਗਦਾ ਹੈ ਕਿ ਆਪਣੀ ਬੇਟੀ ਦੇ ਨਾਲ ਤੁਸੀਂ ਵੀ ਪਾਗਲ ਹੋ ਗਏ ਹੋ। ਇਸ ਕਰਕੇ ਤਾਂ ਤੁਸੀਂ ਆਪਣੀ ਬੇਟੀ ਦੇ ਅੱਗੇ ਇੰਨੇ ਬੇਵਸ ਹੋ ਗਏ ਹੋ।
ਮੇਰੇ ਪਾਪਾ ਨੇ ਕਿਹਾ ਕਿ ਬੇਵੱਸ ਹੋ ਗਿਆ ਹਾਂ, ਤਾਂ ਹੀ ਤਾਂ ਤੁਹਾਨੂੰ ਇਹ ਗੱਲ ਕਹਿ ਰਿਹਾ ਹਾਂ। ਮਦਦ ਕਰੋ ਮੇਰੀ, ਤੁਸੀਂ ਉਸ ਦੇ ਨਾਲ ਵਿਆਹ ਕਰ ਲਓ। ਤੁਸੀਂ ਸਮਝਦਾਰ ਹੋ, ਪਰ ਉਸ ਦੇ ਅੰਦਰ ਬਚਪਨਾ ਹੈ। ਹੁਣ ਉਸ ਦੀ ਜਾਨ ਬਚਾਉਣ ਦੇ ਲਈ ਉਸ ਦੇ ਨਾਲ ਵਿਆਹ ਕਰ ਲਓ। ਹੋ ਸਕਦਾ ਹੈ ਕਿ ਕੁਝ ਸਮੇਂ ਦੇ ਬਾਅਦ ਉਸ ਦੇ ਦਿਮਾਗ ਦੇ ਵਿੱਚੋਂ ਇਹ ਗੱਲ ਨਿਕਲ ਜਾਵੇ ਅਤੇ ਫਿਰ ਸਭ ਕੁਝ ਠੀਕ ਹੋ ਜਾਵੇਗਾ। ਫਿਰ ਤੁਸੀਂ ਉਸ ਨੂੰ ਛੱਡ ਦਿਓ ਅਤੇ ਮੈਂ ਉਸ ਦਾ ਵਿਆਹ ਕਿਸੇ ਚੰਗੇ ਜਿਹੇ ਲੜਕੇ ਦੇ ਨਾਲ ਦੇਖ ਕੇ ਕਰ ਦਿਆਂਗਾ। ਪਰ ਜੇਕਰ ਉਸ ਤੋਂ ਪਹਿਲਾਂ ਉਸ ਨੇ ਕੁਝ ਕਰ ਦਿੱਤਾ ਤਾਂ ਫਿਰ ਮੈਂ ਕੀ ਕਰਾਂਗਾ? ਫਿਰ ਇਨਸਾਨ ਹੱਥ ਮਲਦਾ ਹੀ ਰਹਿ ਜਾਂਦਾ ਹੈ। ਫਿਰ ਇਹ ਸਭ ਕੁਝ ਕਿਸ ਦਾ ਹੈ? ਮੈਂ ਕਿਸ ਦੇ ਲਈ ਕਮਾ ਰਿਹਾ ਹਾਂ? ਜੇਕਰ ਉਹ ਇਸ ਦੁਨੀਆ ਦੇ ਵਿੱਚੋਂ ਚਲੀ ਗਈ ਤਾਂ ਮੈਂ ਤਾਂ ਕਿਤੋਂ ਦਾ ਵੀ ਨਹੀਂ ਰਵਾਂਗਾ। ਮੇਰੇ ਪਾਪਾ ਦੇ ਲਈ ਰਵੀ ਨੂੰ ਮਨਾਉਣਾ ਆਸਾਨ ਨਹੀਂ ਸੀ, ਪਰ ਗੱਲ ਹੁਣ ਮੇਰੇ ਪਾਪਾ ਤੱਕ ਪਹੁੰਚ ਗਈ ਸੀ। ਇਸ ਕਰਕੇ ਉਹੀ ਇਹ ਕੰਮ ਕਰ ਸਕਦੇ ਸਨ ਅਤੇ ਉਹੀ ਸਿਰਫ ਇਹ ਕਰ ਸਕਦੇ ਸਨ। ਖੈਰ, ਮੇਰੇ ਪਾਪਾ ਨੇ ਕਿਵੇਂ ਨਾ ਕਿਵੇਂ ਕਰਕੇ ਰਵੀ ਨੂੰ ਮਨਾ ਲਿਆ ਸੀ। ਸ਼ਾਇਦ ਰਵੀ ਨੇ ਵੀ ਸੋਚਿਆ ਹੋਵੇਗਾ ਕਿ ਜੇਕਰ ਉਸਦੇ ਇਨਕਾਰ ਕਰਨ ਤੇ ਮੈਂ ਆਪਣੀ ਜਾਨ ਲੈ ਲਈ ਤਾਂ ਜ਼ਿੰਦਗੀ ਭਰ ਉਹ ਆਪਣੀ ਗਲਤੀ ਦੇ ਲਈ ਪਛਤਾਉਂਦਾ ਰਹੇਗਾ ਕਿ ਉਸ ਦੇ ਕਾਰਨ ਹੀ ਕਿਸੇ ਦੀ ਜਾਨ ਚਲੀ ਗਈ ਸੀ। ਉਸਨੇ ਮੇਰੀ ਇਹ ਗੱਲ ਮੰਨ ਲਈ ਅਤੇ ਰਵੀ ਦੇ ਨਾਲ ਮੇਰਾ ਵਿਆਹ ਹੋ ਗਿਆ। ਇਹ ਸਾਡੇ ਵਿਆਹ ਦੀ ਅੱਜ ਪਹਿਲੀ ਰਾਤ ਸੀ ਅਤੇ ਮੈਂ ਦੁਲਹਨ ਬਣੀ ਰਵੀ ਦੇ ਕਮਰੇ ਦੇ ਵਿੱਚ ਬੈਠੀ ਸੀ। ਰਵੀ ਵੀ ਮੇਰੇ ਪਾਪਾ ਦੇ ਜਿੰਨਾ ਹੀ ਅਮੀਰ ਸੀ, ਕਿਉਂਕਿ ਉਹ ਮੇਰੇ ਪਾਪਾ ਦਾ ਬਿਜ਼ਨਸ ਪਾਰਟਨਰ ਸੀ ਅਤੇ ਉਸ ਦੇ ਘਰ ਦੇ ਵਿੱਚ ਕੋਈ ਵੀ ਨਹੀਂ ਸੀ। ਉਸਨੇ ਪਹਿਲਾਂ ਵੀ ਵਿਆਹ ਕੀਤਾ ਸੀ, ਪਰ ਉਸ ਲੜਕੀ ਨੇ ਉਸ ਦੇ ਨਾਲ ਇਹ ਇੱਕ ਹੀ ਸਾਲ ਗੁਜ਼ਾਰਿਆ ਸੀ। ਉਸ ਦਾ ਕੋਈ ਬੱਚਾ ਵੀ ਨਹੀਂ ਸੀ। ਜਦੋਂ ਮੇਰੇ ਪਾਪਾ ਮੈਨੂੰ ਦੱਸ ਰਹੇ ਸਨ ਤਾਂ ਉਹ ਇਹੀ ਦੱਸ ਰਹੇ ਸਨ ਕਿ ਤੁਸੀਂ ਚੰਗਾ ਫੈਸਲਾ ਨਹੀਂ ਕੀਤਾ, ਪਰ ਤੁਸੀਂ ਇਹ ਗੱਲ ਯਾਦ ਰੱਖਿਓ ਕਿ ਤੁਹਾਡੇ ਲਈ ਮੈਂ ਹਮੇਸ਼ਾ ਤੁਹਾਡੇ ਨਾਲ ਹਾਂ ਅਤੇ ਜਦੋਂ ਵੀ ਤੁਹਾਡਾ ਫੈਸਲਾ ਬਦਲੇ ਅਤੇ ਤੁਹਾਨੂੰ ਇਸ ਤਰ੍ਹਾਂ ਲੱਗੇ ਕਿ ਤੁਸੀਂ ਇਸ ਰਿਸ਼ਤੇ ਤੋਂ ਬਾਹਰ ਨਿਕਲਣਾ ਚਾਹੁੰਦੇ ਹੋ ਤਾਂ ਤੁਸੀਂ ਵਾਪਸ ਆ ਜਾਇਓ ਆਪਣੇ ਪਾਪਾ ਦੇ ਕੋਲ। ਮੈਨੂੰ ਪਤਾ ਸੀ ਕਿ ਉਹ ਮੇਰੇ ਪਾਪਾ ਸਨ, ਉਹਨਾਂ ਦੇ ਦਿਮਾਗ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਸਨ, ਪਰ ਮੈਂ ਉਹਨਾਂ ਨੂੰ ਕੀ ਦੱਸਦੀ ਕਿ ਮੈਂ ਹੁਣ ਤਾਂ ਰਵੀ ਦੇ ਨਾਲ ਹੀ ਆਪਣੇ ਸੱਤ ਜਨਮ ਬਿਤਾਉਣੇ ਸਨ। ਉਹ ਮੇਰੇ ਲਈ ਸਿਰਫ ਮੇਰਾ ਪਤੀ ਹੀ ਨਹੀਂ ਬਲਕਿ ਪਤੀ ਪਰਮੇਸ਼ਵਰ ਬਣ ਚੁੱਕਿਆ ਸੀ। ਉਹ ਮੇਰੀ ਜਾਨ ਬਣ ਗਿਆ ਸੀ। ਮੈਂ ਵੀ ਤਾਂ ਇੱਕ ਭਾਰਤੀ ਨਾਰੀ ਸੀ ਅਤੇ ਅਸੀਂ ਭਾਰਤੀ ਨਾਰੀਆਂ ਆਪਣੇ ਪਤੀ ਦੇ ਘਰ ਤੋਂ ਚਾਰ ਮੋਢਿਆਂ ਤੇ ਹੀ ਬਾਹਰ ਨਿਕਲਦੀਆਂ ਹਾਂ। ਮੈਂ ਬਹੁਤ ਖੁਸ਼ ਸੀ। ਮੇਰੀ ਉਮਰ ਇੰਨੀ ਜ਼ਿਆਦਾ ਨਹੀਂ ਸੀ, ਪਰ ਮੈਂ ਸੋਚ ਲਿਆ ਸੀ ਕਿ ਮੈਂ ਰਵੀ ਨੂੰ ਹਰ ਤਰੀਕੇ ਨਾਲ ਖੁਸ਼ ਰੱਖਣ ਦੀ ਕੋਸ਼ਿਸ਼ ਕਰਾਂਗੀ, ਇੱਕ ਬਹੁਤ ਹੀ ਚੰਗੀ ਪਤਨੀ ਬਣ ਕੇ ਦਿਖਾਵਾਂਗੀ ਅਤੇ ਬਾਅਦ ਦੇ ਵਿੱਚ ਉਹ ਵੀ ਇਹ ਗੱਲ ਮੰਨ ਜਾਵੇਗਾ ਕਿ ਮੇਰੇ ਨਾਲ ਵਿਆਹ ਕਰਨਾ ਉਸ ਦੀ ਜ਼ਿੰਦਗੀ ਦਾ ਸਭ ਤੋਂ ਚੰਗਾ ਫੈਸਲਾ ਸੀ। ਮੈਂ ਆਪਣੇ ਦਿਲ ਦੇ ਵਿੱਚ ਹਜ਼ਾਰਾਂ ਸੁਪਨੇ ਲੈ ਕੇ ਰਵੀ ਦਾ ਇੰਤਜ਼ਾਰ ਕਰ ਰਹੀ ਸੀ। ਰਵੀ ਦੇ ਬਾਰੇ ਸੋਚ ਕੇ ਹੀ ਦਿਲ ਦੇ ਵਿੱਚ ਅਜੀਬ ਜਿਹੇ ਖਿਆਲ ਆ ਰਹੇ ਸਨ। ਦਿਲ ਦੀਆਂ ਧੜਕਣਾਂ ਮੇਰੇ ਕੰਟਰੋਲ ਤੋਂ ਬਾਹਰ ਸਨ। ਪਰ ਵਿਆਹ ਦੀ ਪਹਿਲੀ ਹੀ ਰਾਤ ਕੁਝ ਅਜਿਹਾ ਹੋਇਆ ਕਿ ਮੈਂ ਬਹੁਤ ਜ਼ਿਆਦਾ ਹੈਰਾਨ ਹੋ ਗਈ। ਉਹ ਜਦੋਂ ਮੇਰੇ ਕਮਰੇ ਦੇ ਵਿੱਚ ਆਇਆ ਤਾਂ ਮੈਂ ਜਲਦੀ ਨਾਲ ਠੀਕ ਹੋ ਕੇ ਬੈਠ ਗਈ ਸੀ। ਉਸ ਦੇ ਬੋਲਣ ਦਾ ਇੰਤਜ਼ਾਰ ਕਰਨ ਲੱਗੀ। ਮੈਨੂੰ ਇੰਤਜ਼ਾਰ ਸੀ ਕਿ ਉਹ ਮੇਰਾ ਘੁੰਡ ਚੱਕੇਗਾ ਅਤੇ ਮੇਰੀ ਖੂਬਸੂਰਤੀ ਦਾ ਦੀਵਾਨਾ ਹੋ ਜਾਵੇਗਾ। ਮੈਂ ਘੱਟ ਉਮਰ ਸੀ ਅਤੇ ਬਹੁਤ ਜ਼ਿਆਦਾ ਖੂਬਸੂਰਤ ਵੀ ਸੀ। ਦੁਲਹਨ ਦੇ ਰੂਪ ਦੇ ਵਿੱਚ ਤਾਂ ਮੈਂ ਹੋਰ ਵੀ ਜ਼ਿਆਦਾ ਨਿਖਰ ਗਈ ਸੀ, ਪਰ ਜੋ ਉਸਨੇ ਕਿਹਾ, ਮੇਰੇ ਸਾਰੇ ਅਰਮਾਨ ਠੰਡੇ ਪੈ ਗਏ ਸਨ। ਉਸਨੇ ਕਿਹਾ ਕਿ ਤੁਸੀਂ ਅਜੇ ਤੱਕ ਜਾਗ ਕਿਉਂ ਰਹੇ ਹੋ? ਮੈਨੂੰ ਤਾਂ ਲੱਗਿਆ ਤੁਸੀਂ ਸੌਂ ਗਏ ਹੋਵੋਗੇ। ਮੈਂ ਕਿਹਾ ਕਿ ਮੈਂ ਇਸ ਤਰ੍ਹਾਂ ਕਿਵੇਂ ਸੌਂ ਜਾਂਦੀ? ਅੱਜ ਸਾਡੇ ਵਿਆਹ ਦੀ ਪਹਿਲੀ ਰਾਤ ਹੈ, ਮੈਂ ਤਾਂ ਤੁਹਾਡਾ ਇੰਤਜ਼ਾਰ ਕਰ ਰਹੀ ਸੀ। ਨਾ ਚਾਹੁੰਦੇ ਹੋਏ ਵੀ ਮੇਰੇ ਚਿਹਰੇ ਤੇ ਸ਼ਰਮ ਦੇ ਰੰਗ ਖਿੰਡ ਗਏ ਸਨ, ਪਰ ਉਹ ਮੈਨੂੰ ਬਹੁਤ ਹੀ ਸਖਤ ਨਜ਼ਰਾਂ ਦੇ ਨਾਲ ਘੂਰ ਰਿਹਾ ਸੀ। ਉਹ ਕੁਝ ਸਮਾਂ ਮੈਨੂੰ ਖੜਾ ਹੋ ਕੇ ਦੇਖਦਾ ਰਿਹਾ। ਉਸਨੇ ਕਿਹਾ ਕਿ ਵਿਆਹ ਕਰਨਾ ਤੁਹਾਡੀ ਜਿੱਦ ਸੀ ਅਤੇ ਮੈਂ ਤੁਹਾਡੀ ਜਿੱਦ ਪੂਰੀ ਕਰ ਦਿੱਤੀ ਅਤੇ ਇਸ ਦਾ ਮਤਲਬ ਹੁਣ ਇਹ ਨਹੀਂ ਹੈ ਕਿ ਅਸੀਂ ਇਸ ਤੋਂ ਬਾਅਦ ਦੁਲਹਾ ਦੁਲਹਨ ਦਾ ਖੇਡ ਖੇਡਾਂਗੇ। ਛੱਡੋ ਇਸ ਰਸਮ ਨੂੰ ਅਤੇ ਜਾ ਕੇ ਕੱਪੜੇ ਬਦਲ ਕੇ ਸੌਂ ਜਾਓ। ਇਹ ਕਮਰਾ ਤੁਹਾਡਾ ਹੀ ਹੈ, ਮੇਰਾ ਕਮਰਾ ਉੱਪਰ ਹੈ। ਜੇਕਰ ਤੁਹਾਨੂੰ ਕੁਝ ਚਾਹੀਦਾ ਹੋਵੇ ਤਾਂ ਮੈਨੂੰ ਦੱਸ ਦਿਓ। ਇਹ ਸੁਣ ਕੇ ਮੈਂ ਹੈਰਾਨ ਹੋ ਗਈ ਸੀ। ਮੈਂ ਕਿਹਾ ਕਿ ਤੁਸੀਂ ਕੀ ਕਰ ਰਹੇ ਹੋ? ਅੱਜ ਦੀ ਰਾਤ ਸਾਡੀ ਜ਼ਿੰਦਗੀ ਦੀ ਖੂਬਸੂਰਤ ਰਾਤ ਹੈ, ਜੋ ਸਾਰੀ ਜ਼ਿੰਦਗੀ ਯਾਦ ਰਹਿੰਦੀ ਹੈ। ਹੁਣ ਤੁਸੀਂ ਆਪਣੇ ਕਮਰੇ ਦੇ ਵਿੱਚ ਜਾ ਰਹੇ ਹੋ, ਪਰ ਦੁਲਹਾ ਦੁਲਹਨ ਦਾ ਤਾਂ ਇੱਕ ਹੀ ਕਮਰਾ ਹੁੰਦਾ ਹੈ। ਉਸਨੇ ਕਿਹਾ, ਦੇਖੋ, ਤੁਹਾਡੇ ਬਾਪ ਨੂੰ ਮੈਂ ਇੰਨਾ ਕਦੇ ਵੀ ਮਜਬੂਰ ਨਹੀਂ ਦੇਖਿਆ। ਮੈਂ ਖੁਦ ਮਜਬੂਰ ਸੀ, ਤੁਸੀਂ ਉਹਨਾਂ ਨੂੰ ਮਜਬੂਰ ਕੀਤਾ ਅਤੇ ਉਹਨਾਂ ਨੇ ਮੈਨੂੰ ਮਜਬੂਰ ਕਰ ਦਿੱਤਾ। ਇਹ ਸਭ ਕੁਝ ਮਜਬੂਰੀ ਦੇ ਵਿੱਚ ਹੋਇਆ ਹੈ। ਅੱਜ ਦੀ ਰਾਤ ਖਾਸ ਉਹਨਾਂ ਲਈ ਹੁੰਦੀ ਹੈ ਜੋ। ਉਹ ਕੁਝ ਬੋਲਣਾ ਚਾਹੁੰਦਾ ਸੀ, ਮੈਨੂੰ ਕੁਝ ਸਮਝਾਉਣਾ ਚਾਹੁੰਦਾ ਸੀ, ਪਰ ਫਿਰ ਉਸਨੇ ਕਿਹਾ ਕਿ ਜੇਕਰ ਤੁਸੀਂ ਇੰਨੇ ਸਮਝਦਾਰ ਹੁੰਦੇ ਤਾਂ ਤੁਸੀਂ ਇੱਥੇ ਨਹੀਂ ਬੈਠੇ ਹੁੰਦੇ। ਹੁਣ ਸੌਂ ਜਾਓ। ਉਸ ਨੇ ਮੇਰਾ ਜਵਾਬ ਨਹੀਂ ਸੁਣਿਆ ਅਤੇ ਉਹ ਇੱਥੋਂ ਚਲਾ ਗਿਆ। ਉਸ ਦਾ ਕਮਰਾ ਉੱਪਰ ਸੀ। ਸਵੇਰੇ ਮੈਨੂੰ ਨੌਕਰਾਣੀ ਨੇ ਦੱਸਿਆ ਕਿ ਸਾਹਿਬ ਦਾ ਕਮਰਾ ਤਾਂ ਉੱਪਰ ਹੀ ਹੈ। ਉਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਹਾਡੇ ਲਈ ਨੀਚੇ ਕੋਈ ਕਮਰਾ ਸਾਫ਼ ਕਰਵਾ ਦੇਣ, ਇਸ ਕਰਕੇ ਅਸੀਂ ਇਹ ਕਮਰਾ ਸਜਾ ਦਿੱਤਾ ਸੀ। ਵੈਸੇ ਤਾਂ ਸਾਨੂੰ ਅਜੇ ਤੱਕ ਸਮਝ ਨਹੀਂ ਆ ਰਿਹਾ ਕਿ ਸਾਹਿਬ ਨੇ ਕਿਸ ਦੇ ਨਾਲ ਵਿਆਹ ਕੀਤਾ ਹੈ ਅਤੇ ਤੁਹਾਡਾ ਕਮਰਾ ਹੇਠਾਂ ਕਿਉਂ ਰਖਵਾਇਆ, ਪਰ ਉਹ ਸਾਹਿਬ ਹਨ, ਇਸ ਕਰਕੇ ਅਸੀਂ ਉਹਨਾਂ ਦੀ ਗੱਲ ਮੰਨ ਲਈ। ਉਹ ਜੋ ਕਹਿੰਦੇ ਹਨ, ਅਸੀਂ ਉਹੀ ਕਰਦੇ ਹਾਂ। ਮੈਨੂੰ ਨਹੀਂ ਪਤਾ ਸੀ ਕਿ ਇਹ ਮੇਰੇ ਕਿਸ ਤਰ੍ਹਾਂ ਦੇ ਸੁਪਨੇ ਪੂਰੇ ਹੋਏ ਸਨ। ਇਸ ਤਰ੍ਹਾਂ ਹੀ ਲੱਗਦਾ ਸੀ ਕਿ ਮੇਰੇ ਸਾਰੇ ਸੁਪਨੇ ਖੋਹ ਹੀ ਲਏ ਹਨ। ਇਸ ਤਰ੍ਹਾਂ ਮੈਂ ਕਿਵੇਂ ਆਪਣੀ ਜ਼ਿੰਦਗੀ ਗੁਜ਼ਾਰਦੀ? ਪਰ ਹੁਣ ਮੈਂ ਹਰ ਗੱਲ ਆਪਣੇ ਪਾਪਾ ਨੂੰ ਨਹੀਂ ਦੱਸ ਸਕਦੀ ਸੀ ਅਤੇ ਫਿਰ ਕੁਝ ਗੱਲਾਂ ਇਸ ਤਰ੍ਹਾਂ ਦੀਆਂ ਵੀ ਹੁੰਦੀਆਂ ਹਨ ਜੋ ਪਤੀ ਪਤਨੀ ਦੇ ਵਿੱਚ ਰਹਿਣੀਆਂ ਹੀ ਚੰਗੀਆਂ ਹੁੰਦੀਆਂ ਹਨ। ਇਸ ਕਰਕੇ ਉਹਨਾਂ ਨੂੰ ਤਾਂ ਮੈਂ ਕੁਝ ਵੀ ਨਹੀਂ ਦੱਸਿਆ ਅਤੇ ਉਹਨਾਂ ਨੂੰ ਇਹ ਜ਼ਾਹਰ ਕਰ ਦਿੱਤਾ ਕਿ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਉਹ ਵੀ ਖੁਸ਼ ਹੋ ਗਏ, ਪਰ ਜੋ ਸਿਲਸਿਲਾ ਸਾਡੇ ਘਰ ਦੇ ਵਿੱਚ ਚੱਲ ਰਿਹਾ ਸੀ, ਉਹ ਕਿਵੇਂ ਠੀਕ ਹੁੰਦਾ? ਮੇਰੀ ਇੱਕ ਦੋਸਤ ਸੀ ਜੋ ਪਹਿਲਾਂ ਤੋਂ ਹੀ ਵਿਆਹੀ ਹੋਈ ਸੀ। ਮੈਂ ਉਸ ਨੂੰ ਇਹ ਸਭ ਕੁਝ ਦੱਸਿਆ ਤਾਂ ਉਹ ਕਹਿਣ ਲੱਗੀ ਕਿ ਕੀ ਹੁਣ ਤੁਹਾਨੂੰ ਸਾਰਾ ਕੁਝ ਮੈਨੂੰ ਹੀ ਸਮਝਾਉਣਾ ਪਵੇਗਾ। ਉਸਨੇ ਕਿਹਾ ਕਿ ਤੁਸੀਂ ਆਪਣੀ ਉਮਰ ਤੋਂ ਥੋੜ੍ਹੀ ਜਿਹੀ ਵੱਡੀ ਦਿਖੋ, ਸੂਟ ਨਾ ਪਾ ਕੇ ਸਾੜੀ ਪਾਓ ਅਤੇ ਆਪਣੇ ਪਤੀ ਦੇ ਸਾਹਮਣੇ ਜਾਓ ਅਤੇ ਉਹ ਤੁਹਾਨੂੰ ਦੇਖ ਕੇ ਖੁਸ਼ ਹੋ ਜਾਵੇਗਾ। ਉਹ ਤੁਹਾਨੂੰ ਅਜੇ ਛੋਟੀ ਲੜਕੀ ਸਮਝ ਰਿਹਾ ਹੈ, ਇਸ ਕਰਕੇ ਉਹ ਇਸ ਤਰ੍ਹਾਂ ਕਰ ਰਿਹਾ ਹੈ, ਪਰ ਤੁਸੀਂ ਉਸ ਨੂੰ ਇਹ ਦੱਸਣਾ ਹੈ ਕਿ ਮੈਂ ਇੰਨੀ ਵੀ ਛੋਟੀ ਨਹੀਂ ਹਾਂ। ਉਸ ਦੀ ਗੱਲ ਦੇ ਵਿੱਚ ਦਮ ਤਾਂ ਸੀ, ਉਹ ਠੀਕ ਕਹਿ ਰਹੀ ਸੀ। ਜਿਵੇਂ ਕਦੇ-ਕਦੇ ਪਤਨੀ ਜਵਾਨ ਹੁੰਦੀ ਹੈ ਅਤੇ ਪਤੀ ਬੁੱਢਾ ਹੁੰਦਾ ਹੈ ਤਾਂ ਉਹ ਆਪਣੀ ਪਤਨੀ ਨੂੰ ਚੰਗਾ ਲੱਗਣ ਦੇ ਲਈ ਆਪਣੇ ਵਾਲਾਂ ਨੂੰ ਕਲਰ ਕਰਦਾ ਹੈ। ਉਸੇ ਤਰ੍ਹਾਂ ਹੀ ਮੇਰਾ ਪਤੀ ਮੇਰੇ ਤੋਂ ਵੱਡਾ ਸੀ ਅਤੇ ਮੈਂ ਜਵਾਨ ਸੀ, ਤਾਂ ਮੈਨੂੰ ਥੋੜ੍ਹਾ ਜਿਹਾ ਵੱਡਾ ਲੱਗਣ ਦੇ ਲਈ ਆਪਣਾ ਰੂਪ ਬਦਲਣ ਦੀ ਜ਼ਰੂਰਤ ਸੀ। ਮੈਂ ਆਪਣੀ ਸਹੇਲੀ ਦੀ ਗੱਲ ਮੰਨ ਲਈ ਅਤੇ ਸ਼ਾਪਿੰਗ ਕਰਨ ਦੇ ਲਈ ਚਲੀ ਗਈ। ਚੰਗੀਆਂ-ਚੰਗੀਆਂ ਸਾੜੀਆਂ ਲੈ ਕੇ ਆਈ ਅਤੇ ਸ਼ਾਮ ਨੂੰ ਤਿਆਰ ਹੋ ਕੇ ਖਾਣਾ ਬਣਾ ਕੇ ਆਪਣੇ ਪਤੀ ਦਾ ਇੰਤਜ਼ਾਰ ਕਰਨ ਲੱਗੀ। ਉਸ ਦੇ ਘਰ ਆਉਂਦੇ ਹੀ ਮੈਂ ਆਪਣੇ ਚਿਹਰੇ ਤੇ ਮੁਸਕਰਾਹਟ ਸਜਾ ਲਈ ਸੀ। ਮੈਂ ਕਿਹਾ, ਸੁਣੋ ਜੀ, ਖਾਣਾ ਤਿਆਰ ਹੈ, ਤੁਸੀਂ ਹੱਥ ਮੂੰਹ ਧੋ ਕੇ ਆ ਜਾਓ। ਮੇਰੇ ਇਸ ਅੰਦਾਜ਼ ਤੇ ਜਦੋਂ ਉਸਨੇ ਮੈਨੂੰ ਦੇਖਿਆ ਤਾਂ ਉਸਦੇ ਚਿਹਰੇ ਤੇ ਅਜੀਬ ਜਿਹੇ ਰੰਗ ਆ ਰਹੇ ਸਨ। ਉਸ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਚਾਕਲੇਟ ਕੱਢ ਕੇ ਮੇਰੇ ਹੱਥ ਤੇ ਰੱਖ ਦਿੱਤੀ ਅਤੇ ਉਹ ਹੱਸਣ ਵੀ ਲੱਗਿਆ। ਉਸਨੇ ਕਿਹਾ ਕਿ ਵੱਡੀਆਂ ਵੱਡੀਆਂ ਗੱਲਾਂ ਕਰਨ ਦੇ ਨਾਲ ਕੋਈ ਵੱਡਾ ਨਹੀਂ ਹੋ ਜਾਂਦਾ। ਤੁਸੀਂ ਗੱਲਾਂ ਤਾਂ ਬਹੁਤ ਵੱਡੀਆਂ ਕਰਦੇ ਹੋ ਅਤੇ ਹਰਕਤਾਂ ਵੀ ਹੁਣ ਤੁਸੀਂ ਇਸ ਤਰ੍ਹਾਂ ਦੀਆਂ ਹੀ ਸ਼ੁਰੂ ਕਰ ਦਿੱਤੀਆਂ ਹਨ, ਪਰ ਤੁਸੀਂ ਇਹ ਨਾ ਭੁੱਲੋ ਕਿ ਮੇਰੇ ਲਈ ਤੁਸੀਂ ਅਜੇ ਵੀ ਇੱਕ ਛੋਟੀ ਬੱਚੀ ਹੋ। ਜਦੋਂ ਮੈਂ ਉਸ ਚਾਕਲੇਟ ਨੂੰ ਦੇਖਿਆ ਤਾਂ ਮੈਨੂੰ ਰੋਣਾ ਆ ਗਿਆ। ਮੈਂ ਫੁੱਟ-ਫੁੱਟ ਕੇ ਰੋਣ ਲੱਗੀ। ਮੈਂ ਆਪਣੇ ਕਮਰੇ ਦੇ ਵਿੱਚ ਆ ਗਈ ਅਤੇ ਮੈਂ ਜਲਦੀ-ਜਲਦੀ ਆਪਣਾ ਜੂੜਾ ਵੀ ਖੋਲ੍ਹ ਦਿੱਤਾ ਅਤੇ ਸਾੜੀ ਵੀ ਬਦਲ ਲਈ। ਮੈਂ ਆਪਣੇ ਆਪ ਨੂੰ ਸ਼ੀਸ਼ੇ ਦੇ ਵਿੱਚ ਦੇਖਣ ਲੱਗੀ ਅਤੇ ਸੋਚਣ ਲੱਗੀ ਕਿ ਕਿਸੇ ਨਾਲ ਪਿਆਰ ਕਰਨਾ ਐਡਾ ਵੱਡਾ ਪਾਪ ਹੈ। ਲੋਕ ਤਾਂ ਕਹਿੰਦੇ ਹਨ ਕਿ ਪਿਆਰ ਉਮਰ ਨਹੀਂ ਦੇਖਦਾ, ਤਾਂ ਮੈਂ ਕਿਹੜਾ ਪਾਪ ਕਰ ਦਿੱਤਾ ਕਿ ਇਹ ਆਦਮੀ ਮੇਰੇ ਨਾਲ ਇਸ ਤਰ੍ਹਾਂ ਕਰ ਰਿਹਾ ਹੈ ਅਤੇ ਹੁਣ ਮੈਂ ਇਹ ਗੱਲ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਸੀ। ਮੈਂ ਤਾਂ ਬਹੁਤ ਬੁਰੇ ਤਰੀਕੇ ਨਾਲ ਫਸ ਗਈ ਸੀ। ਕੁਝ ਨਾ ਕੁਝ ਤਾਂ ਕਰਨਾ ਸੀ ਮੈਂ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਉਹ ਕਿਸੇ ਨਾਲ ਫੋਨ ਤੇ ਗੱਲ ਕਰ ਰਿਹਾ ਸੀ। ਇਹ ਵੀ ਕਹਿ ਰਿਹਾ ਸੀ ਕਿ ਉਹ ਬਿਲਕੁਲ ਛੋਟੀ ਬੱਚੀ ਹੈ, ਹਰਕਤਾਂ ਵੀ ਇਸ ਤਰ੍ਹਾਂ ਦੀਆਂ ਅਤੇ ਅਕਲ ਵੀ ਅਜਿਹੀ ਹੈ। ਮੈਂ ਉਸ ਨੂੰ ਕਿਵੇਂ ਆਪਣੀ ਪਤਨੀ ਦਾ ਦਰਜਾ ਦੇ ਸਕਦਾ ਹਾਂ? ਵਿਸ਼ਾਲ ਨੇ ਮੈਨੂੰ ਮਜਬੂਰ ਕੀਤਾ ਹੈ। ਜੇਕਰ ਮੈਂ ਉਸ ਦੀ ਬੇਟੀ ਦੇ ਨਾਲ ਵਿਆਹ ਨਾ ਕਰਦਾ ਤਾਂ ਉਸ ਦੇ ਦਿਲ ਦੇ ਵਿੱਚ ਇਹ ਗੱਲ ਰਹਿ ਜਾਂਦੀ ਅਤੇ ਉਹ ਮੇਰੇ ਨਾਲ ਪਾਰਟਨਰਸ਼ਿਪ ਖਤਮ ਕਰ ਦਿੰਦਾ। ਤੁਹਾਨੂੰ ਪਤਾ ਤਾਂ ਹੈ ਕਿ ਅਸੀਂ ਨਵੀਂ ਫੈਕਟਰੀ ਲਗਾਉਣਾ ਚਾਹੁੰਦੇ ਹਾਂ। ਹੁਣ ਅਸੀਂ ਇੱਕ ਫੈਕਟਰੀ ਨੂੰ ਲੈ ਕੇ ਤਾਂ ਨਹੀਂ ਬੈਠੇ ਰਹਾਂਗੇ। ਇਸ ਕਰਕੇ ਮਜਬੂਰੀ ਦੇ ਵਿੱਚ ਮੈਨੂੰ ਇਹ ਸਭ ਕੁਝ ਕਰਨਾ ਪਿਆ। ਹੁਣ ਤੁਸੀਂ ਖੁਦ ਹੀ ਸੋਚੋ ਕਿ ਇਹ ਤਾਂ ਇੱਕ ਤਰ੍ਹਾਂ ਦਾ ਮਜ਼ਾਕ ਹੀ ਹੁੰਦਾ। ਇਸ ਦਾ ਮਤਲਬ ਇਹ ਸੀ ਕਿ ਉਸਨੇ ਇਹ ਸਭ ਕੁਝ ਮਜਬੂਰੀ ਦੇ ਵਿੱਚ ਨਹੀਂ ਬਲਕਿ ਮਤਲਬ ਦੇ ਵਿੱਚ ਕੀਤਾ ਸੀ। ਉਹ ਮੇਰੇ ਪਾਪਾ ਦੇ ਨਾਲ ਨਵਾਂ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ ਸੀ, ਇਸ ਕਰਕੇ ਹੀ ਇਹ ਸਭ ਕੁਝ ਹੋਇਆ ਸੀ ਅਤੇ ਮੈਂ ਉਸਦੇ ਲਈ ਉਸ ਦੀ ਜ਼ਿੰਦਗੀ ਦੀ ਇੱਕ ਮਜਬੂਰੀ ਸੀ। ਇਸ ਕਰਕੇ ਕਹਿੰਦੇ ਹਨ ਕਿ ਜਿਸ ਆਦਮੀ ਦੇ ਨਾਲ ਤੁਸੀਂ ਪਿਆਰ ਕਰਦੇ ਹੋ, ਜੇਕਰ ਤੁਸੀਂ ਉਸ ਦੀ ਬੁਰਾਈ ਕਰਦੇ ਹੋਏ ਸੁਣੋ ਤਾਂ ਵੀ ਤੁਹਾਡਾ ਪਿਆਰ ਖਤਮ ਨਹੀਂ ਹੁੰਦਾ। ਪਿਆਰ ਤਾਂ ਮੇਰਾ ਵੀ ਖਤਮ ਨਹੀਂ ਹੋਇਆ ਸੀ। ਮੇਰੀਆਂ ਅੱਖਾਂ ਜ਼ਰੂਰ ਖੁੱਲ੍ਹ ਗਈਆਂ ਸਨ। ਇਸ ਦਾ ਮਤਲਬ ਇਹ ਸੀ ਕਿ ਇਹ ਆਦਮੀ ਜਿਸ ਤਰ੍ਹਾਂ ਦਾ ਦਿਖਦਾ ਸੀ ਉਸ ਤਰ੍ਹਾਂ ਦਾ ਨਹੀਂ ਸੀ। ਉਸਨੇ ਮੇਰੇ ਪਾਪਾ ਨੂੰ ਕਿਹਾ ਸੀ ਕਿ ਮੈਂ ਤੁਹਾਡੇ ਤੇ ਬਹੁਤ ਵੱਡਾ ਉਪਕਾਰ ਕਰ ਰਿਹਾ ਹਾਂ, ਤੁਹਾਡੀ ਬੇਟੀ ਦੀ ਜਾਨ ਬਚਾਉਣ ਦੇ ਲਈ ਮੈਂ ਉਸ ਦੇ ਨਾਲ ਵਿਆਹ ਕਰ ਰਿਹਾ ਹਾਂ।
ਤੁਸੀਂ ਹੀ ਕਹਿ ਰਹੇ ਹੋ ਕਿ ਉਹ ਆਪਣੇ ਆਪ ਦੇ ਨਾਲ ਕੁਝ ਕਰ ਲਵੇਗੀ। ਦੇਖੋ, ਮੇਰੇ ਲਈ ਇਹ ਬਹੁਤ ਮੁਸ਼ਕਲ ਹੈ ਅਤੇ ਮੇਰੇ ਪਾਪਾ ਨੇ ਕਿਹਾ ਸੀ ਕਿ ਮੈਂ ਸਾਰੀ ਜ਼ਿੰਦਗੀ ਤੁਹਾਡਾ ਅਹਿਸਾਨ ਨਹੀਂ ਭੁੱਲਾਂਗਾ। ਇਸ ਦਾ ਮਤਲਬ ਸੀ ਕਿ ਉਹ ਮੇਰੇ ਪਾਪਾ ਨੂੰ ਨੀਚਾ ਦਿਖਾ ਕੇ, ਮੇਰੇ ਪਾਪਾ ਦੇ ਉੱਪਰ ਲੱਤਾਂ ਰੱਖ ਕੇ ਉਹਨਾਂ ਤੋਂ ਕੋਈ ਵੀ ਕੰਮ ਚਾਹੁੰਦਾ ਸੀ ਅਤੇ ਇਹ ਗੱਲ ਮੈਨੂੰ ਕੁਝ ਹੀ ਦਿਨਾਂ ਦੇ ਵਿੱਚ ਪਤਾ ਲੱਗ ਗਈ ਸੀ ਕਿ ਇੱਕ ਨਵੇਂ ਬਿਜ਼ਨਸ ਦੇ ਵਿੱਚ ਉਸਨੇ ਆਪਣੇ ਆਪ ਨੂੰ ਸੱਤਰ ਪਰਸੈਂਟ ਹੱਕਦਾਰ ਬਣਾਇਆ ਹੈ ਅਤੇ ਮੇਰੇ ਪਾਪਾ ਨੂੰ ਸਿਰਫ ਤੀਹ ਪਰਸੈਂਟ ਦਾ ਹੀ ਇਹ ਕਹਿ ਕੇ ਹੁਣ ਤਾਂ ਮੈਂ ਤੁਹਾਡਾ ਜਵਾਈ ਹਾਂ, ਘਰ ਵਾਲੀ ਗੱਲ ਹੈ। ਪਿਆਰ ਤਾਂ ਮੈਨੂੰ ਅਜੇ ਵੀ ਰਵੀ ਨਾਲ ਉਸ ਤਰ੍ਹਾਂ ਹੀ ਸੀ, ਪਰ ਹੁਣ ਸ਼ਾਇਦ ਮੇਰੇ ਪਿਆਰ ਨੂੰ ਕੁਝ ਫੈਸਲਾ ਕਰਨ ਦੀ ਜ਼ਰੂਰਤ ਸੀ ਅਤੇ ਉਹ ਫੈਸਲਾ ਮੈਂ ਕਰ ਲਿਆ ਸੀ। ਹੁਣ ਫੈਸਲਾ ਇਸ ਤਰ੍ਹਾਂ ਦਾ ਸੀ ਕਿ ਜੇਕਰ ਹੁਣੇ ਹੀ ਮੈਂ ਤੁਹਾਨੂੰ ਉਹ ਦੱਸ ਦਿਆਂ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ, ਪਰ ਜੋ ਗੱਲ ਮੇਰੇ ਦਿਲ ਦੇ ਵਿੱਚ ਆਈ ਸੀ ਉਹ ਅਜਿਹੀ ਹੀ ਸੀ। ਮੈਂ ਇੱਕ ਦਿਨ ਉਸ ਦੇ ਸਾਹਮਣੇ ਜਾ ਕੇ ਬੈਠ ਗਈ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਆਪਣੀ ਪਤਨੀ ਦੇ ਰੂਪ ਦੇ ਵਿੱਚ ਕਬੂਲਣ ਲਈ ਤਿਆਰ ਹੋ ਜਾਂ ਨਹੀਂ। ਉਹ ਵੀ ਬਿਜ਼ਨਸ ਕਰਨ ਵਾਲਾ ਆਦਮੀ ਸੀ, ਸਮਝ ਗਿਆ ਕਿ ਮੇਰਾ ਅੰਦਾਜ਼ਾ ਵੀ ਅੱਜ ਬਿਜ਼ਨਸਮੈਨ ਦੀ ਤਰ੍ਹਾਂ ਹੀ ਸੀ। ਉਸਨੇ ਕਿਹਾ ਕਿ ਇਸ ਦਾ ਜਵਾਬ ਕੀ ਦੇਵਾਂ, ਹੁਣ ਲਿਖ ਕੇ ਦੇਵਾਂ ਤੁਹਾਨੂੰ, ਜਾਓ ਜਾ ਕੇ ਖੇਡੋ ਜਿਸ ਚੀਜ਼ ਦੇ ਨਾਲ ਤੁਸੀਂ ਖੇਡਣਾ ਚਾਹੁੰਦੇ ਹੋ, ਉਹ ਮੇਰੀ ਜ਼ਿੰਦਗੀ ਨਹੀਂ ਹੋ ਸਕਦੀ। ਮੈਂ ਕਿਹਾ ਕਿ ਮੈਂ ਤੁਹਾਨੂੰ ਇੱਕ ਮੌਕਾ ਦੇਣਾ ਚਾਹੁੰਦੀ ਹਾਂ। ਉਸਨੇ ਕਿਹਾ ਕਿ ਕੀ ਮਤਲਬ ਮੌਕਾ ਦੇਣਾ, ਮਜਬੂਰੀ ਤੋਂ ਜ਼ਿਆਦਾ ਸਾਡੇ ਦੋਨਾਂ ਦੇ ਵਿੱਚ ਕੁਝ ਨਹੀਂ ਹੈ, ਨਾ ਹੀ ਕੁਝ ਹੋਵੇਗਾ ਅਤੇ ਨਾ ਹੀ ਹੋ ਸਕਦਾ ਹੈ। ਦੇਖੋ, ਤੁਸੀਂ ਬਿਲਕੁਲ ਵੀ ਮੇਰੇ ਟਾਈਪ ਦੀ ਨਹੀਂ ਹੋ ਅਤੇ ਤੁਹਾਡੀ ਤਾਂ ਇੰਨੀ ਘੱਟ ਉਮਰ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜੇਕਰ ਤੁਸੀਂ ਕਿਸੇ ਦੇ ਨਾਲ ਪਿਆਰ ਕਰਦੇ ਹੋ ਤਾਂ ਉਸ ਤੇ ਵੀ ਇਹ ਗੱਲ ਲਾਗੂ ਹੁੰਦੀ ਹੈ ਕਿ ਉਹ ਵੀ ਤੁਹਾਡੇ ਨਾਲ ਪਿਆਰ ਕਰੇ? ਇਹ ਕਿਤੇ ਲਿਖਿਆ ਹੈ? ਇਸ ਤਰ੍ਹਾਂ ਨਹੀਂ ਹੁੰਦਾ। ਤੁਸੀਂ ਆਪਣੇ ਪਾਪਾ ਨੂੰ ਬਲੈਕਮੇਲ ਕੀਤਾ ਅਤੇ ਉਹਨਾਂ ਨੇ ਮੈਨੂੰ। ਅਜਿਹਾ ਕਰਨ ਦੇ ਨਾਲ ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਤਾਂ ਆ ਗਏ, ਪਰ ਤੁਸੀਂ ਮੈਨੂੰ ਕਦੇ ਜਿੱਤ ਨਹੀਂ ਸਕਦੇ। ਮੈਂ ਤੁਹਾਨੂੰ ਕਦੇ ਵੀ ਆਪਣੀ ਪਤਨੀ ਦੇ ਰੂਪ ਦੇ ਵਿੱਚ ਸਵੀਕਾਰ ਨਹੀਂ ਕਰਾਂਗਾ ਅਤੇ ਤੁਹਾਨੂੰ ਇਹੀ ਕਹਾਂਗਾ ਕਿ ਤੁਸੀਂ ਵੀ ਆਪਣੇ ਦਿਲ ਦੇ ਵਿੱਚ ਅਜਿਹੀ ਕੋਈ ਗੱਲ ਨਾ ਲਿਆਇਓ, ਕਿਉਂਕਿ ਤੁਹਾਡੇ ਵਰਗੀਆਂ ਨੂੰ ਮੈਂ ਬਹੁਤ ਦੇਖਿਆ ਹੈ। ਮੈਂ ਜਦੋਂ ਚਾਹਾਂ, ਜਿਸ ਦੇ ਨਾਲ ਚਾਹਾਂ, ਮੈਂ ਰਹਿ ਸਕਦਾ ਹਾਂ। ਤੁਹਾਨੂੰ ਕੀ ਲੱਗਦਾ ਹੈ ਕਿ ਮੈਨੂੰ ਲੜਕੀਆਂ ਦੀ ਕਮੀ ਹੈ? ਉਸ ਦੀਆਂ ਅਜਿਹੀਆਂ ਸਖਤ ਗੱਲਾਂ ਸੁਣ ਕੇ ਮੇਰਾ ਦਿਲ ਭਰ ਆਇਆ ਸੀ। ਅੱਖਾਂ ਦੇ ਵਿੱਚੋਂ ਹੰਝੂ ਵਹਿਣ ਲੱਗੇ ਸੀ। ਸ਼ਾਇਦ ਮੇਰਾ ਪਿਆਰ ਹੀ ਕਮਜ਼ੋਰ ਹੈ। ਜੇਕਰ ਮੇਰੇ ਪਿਆਰ ਦੇ ਵਿੱਚ ਤਾਕਤ ਹੁੰਦੀ ਤਾਂ ਤੁਸੀਂ ਅੱਜ ਮੇਰੇ ਹੋ ਚੁੱਕੇ ਹੁੰਦੇ। ਉਸਨੇ ਕਿਹਾ ਕਿ ਤੁਸੀਂ ਜ਼ਰੂਰ ਇਹ ਗੱਲਾਂ ਕਿਸੇ ਘਟੀਆ ਨਾਵਲ ਦੇ ਵਿੱਚ ਪੜ੍ਹੀਆਂ ਹਨ ਜੋ ਤੁਹਾਡੇ ਸਿਰ ਤੇ ਸਵਾਰ ਹੋ ਗਈਆਂ ਹਨ, ਪਰ ਹਕੀਕਤ ਦੇ ਵਿੱਚ ਜ਼ਿੰਦਗੀ ਇਸ ਤਰ੍ਹਾਂ ਦੀ ਨਹੀਂ ਹੈ। ਮੇਰੇ ਅਤੇ ਆਪਣੀ ਉਮਰ ਦੇ ਅੰਤਰ ਨੂੰ ਸਮਝੋ ਅਤੇ ਆਪਣੇ ਪਾਪਾ ਦੇ ਘਰ ਜਾਣ ਦੀ ਤਿਆਰੀ ਕਰੋ, ਨਹੀਂ ਤਾਂ ਪੂਰੀ ਜ਼ਿੰਦਗੀ ਤੁਹਾਡੀ ਇਸ ਘਰ ਦੇ ਵਿੱਚ ਇਸ ਤਰ੍ਹਾਂ ਹੀ ਗੁਜ਼ਰੇਗੀ। ਹੁਣ ਤੁਸੀਂ ਜਵਾਨ ਹੋ, ਆਪਣੀ ਜ਼ਿੰਦਗੀ ਨੂੰ ਖਰਾਬ ਨਾ ਕਰੋ। ਉਸ ਰਾਤ ਮੈਂ ਇੰਨਾ ਜ਼ਿਆਦਾ ਰੋਈ ਕਿ ਜਿਵੇਂ ਕੋਈ ਆਖਰੀ ਵਾਰ ਰੋਕ ਰਿਹਾ ਹੋਵੇ ਕਿ ਇਸ ਤੋਂ ਬਾਅਦ ਅੱਖਾਂ ਦੇ ਵਿੱਚ ਇੱਕ ਹੰਝੂ ਵੀ ਨਹੀਂ ਬਚੇਗਾ। ਦਿਲ ਵੀ ਬਹੁਤ ਪਰੇਸ਼ਾਨ ਸੀ। ਸਵੇਰ ਤੋਂ ਰਾਤ ਹੋ ਗਈ ਸੀ, ਪਰ ਮੈਂ ਰਵੀ ਨੂੰ ਨਹੀਂ ਦੇਖਿਆ ਸੀ। ਪਤਾ ਨਹੀਂ ਉਹ ਕਿੱਥੇ ਸੀ। ਥੋੜ੍ਹੇ ਸਮੇਂ ਬਾਅਦ ਮੈਨੂੰ ਨੌਕਰ ਨੇ ਆ ਕੇ ਦੱਸਿਆ ਕਿ ਉਹਨਾਂ ਦਾ ਬਹੁਤ ਬੁਰਾ ਐਕਸੀਡੈਂਟ ਹੋ ਗਿਆ ਹੈ ਅਤੇ ਉਹ ਹਸਪਤਾਲ ਦੇ ਵਿੱਚ ਹਨ। ਮੇਰਾ ਤਾਂ ਦਿਲ ਡੁੱਬ ਗਿਆ ਸੀ। ਮੈਂ ਜਲਦੀ ਨਾਲ ਉਹਨਾਂ ਕੋਲ ਗਈ ਤੇ ਜਾ ਕੇ ਦੇਖਿਆ ਤਾਂ ਡਾਕਟਰ ਨੇ ਕਿਹਾ ਕਿ ਉਹਨਾਂ ਦੀ ਹਾਲਤ ਬਹੁਤ ਬੁਰੀ ਹੈ। ਉਹਨਾਂ ਦਾ ਪੂਰਾ ਸਰੀਰ ਬੇਕਾਰ ਹੋ ਗਿਆ ਹੈ, ਲੱਤਾਂ ਬੇਕਾਰ ਹੋ ਗਈਆਂ ਹਨ। ਹੁਣ ਇਹ ਕਦੇ ਵੀ ਆਪਣੀ ਲੱਤਾਂ ਤੇ ਤੁਰ ਨਹੀਂ ਸਕਣਗੇ। ਜੇਕਰ ਇਲਾਜ ਕੀਤਾ ਜਾਵੇ ਤਾਂ ਸ਼ਾਇਦ ਇਹ ਠੀਕ ਹੋ ਜਾਣਗੇ, ਪਰ ਇਸ ਤਰ੍ਹਾਂ ਲੱਗਦਾ ਨਹੀਂ ਹੈ ਕਿ ਉਹ ਠੀਕ ਹੋਣਗੇ, ਕਿਉਂਕਿ ਉਹਨਾਂ ਦਾ ਬਹੁਤ ਬੁਰਾ ਐਕਸੀਡੈਂਟ ਹੋਇਆ ਹੈ, ਬਹੁਤ ਬੁਰੇ ਤਰੀਕੇ ਨਾਲ ਹੋਇਆ ਅਤੇ ਉਹਨਾਂ ਦੀਆਂ ਲੱਤਾਂ ਨੂੰ ਕਾਫੀ ਨੁਕਸਾਨ ਪਹੁੰਚਿਆ ਹੈ। ਰਵੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਮੈਂ ਉਸ ਨੂੰ ਦੇਖ ਕੇ ਬਹੁਤ ਜ਼ਿਆਦਾ ਰੋ ਰਹੀ ਸੀ। ਕੁਝ ਸਮਾਂ ਹਸਪਤਾਲ ਦੇ ਵਿੱਚ ਹੀ ਲੰਘਿਆ। ਉਸ ਤੋਂ ਬਾਅਦ ਉਸ ਨੂੰ ਘਰ ਲੈ ਆਈ। ਮੈਂ ਹੀ ਉਸ ਦੀ ਸੇਵਾ ਕਰ ਰਹੀ ਸੀ, ਬਹੁਤ ਖਿਆਲ ਰੱਖ ਰਹੀ ਸੀ। ਉਹ ਮੈਨੂੰ ਬਹੁਤ ਹੀ ਅਜੀਬ ਨਜ਼ਰਾਂ ਨਾਲ ਦੇਖਦਾ ਸੀ, ਕੁਝ ਬੋਲਦਾ ਨਹੀਂ ਸੀ। ਮੈਂ ਉਸਦੇ ਪਿਆਰ ਦੇ ਵਿੱਚ ਪਾਗਲ ਸੀ ਅਤੇ ਮੈਂ ਦਿਨ ਰਾਤ ਇੱਕ ਕਰ ਦਿੱਤੇ ਸਨ ਰਵੀ ਦੀ ਸੇਵਾ ਕਰਨ ਦੇ ਵਿੱਚ। ਮੈਂ ਦਿਨ ਵਿੱਚ ਦੋ ਦੋ ਤਿੰਨ ਤਿੰਨ ਵਾਰ ਰਵੀ ਦੇ ਪੈਰਾਂ ਦੀ ਮਾਲਿਸ਼ ਕਰਦੀ ਸੀ, ਉਹਨਾਂ ਨੂੰ ਹੱਥ ਨਾਲ ਫੜ ਕੇ ਤੋਰਨ ਦੀ ਕੋਸ਼ਿਸ਼ ਕਰਦੀ ਸੀ। ਰਵੀ ਮੈਨੂੰ ਕੁਝ ਨਹੀਂ ਕਹਿੰਦਾ ਸੀ, ਬਸ ਕਦੇ-ਕਦੇ ਮੈਨੂੰ ਦੇਖ ਕੇ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ, ਜਿਨ੍ਹਾਂ ਨੂੰ ਉਹ ਜਲਦੀ ਨਾਲ ਲੁਕੋ ਲੈਂਦਾ ਸੀ। ਹੁਣ ਪੂਰੇ ਸੱਤ ਮਹੀਨੇ ਬਾਅਦੋਂ ਰਵੀ ਦੇ ਪੈਰਾਂ ਦੇ ਵਿੱਚ ਕੁਝ ਹਰਕਤ ਹੋਈ ਸੀ। ਉਸ ਨੇ ਖੁਦ ਉੱਠ ਕੇ ਤੁਰਨ ਦੀ ਕੋਸ਼ਿਸ਼ ਕੀਤੀ ਸੀ ਅਤੇ ਇਹ ਦੇਖ ਕੇ ਮੈਂ ਖੁਸ਼ੀ ਨਾਲ ਪਾਗਲ ਹੋ ਗਈ ਸੀ ਅਤੇ ਜਲਦੀ ਨਾਲ ਰਵੀ ਦੇ ਗਲ ਲੱਗ ਗਈ ਸੀ। ਅਤੇ ਇਸ ਵਾਰ ਰਵੀ ਨੇ ਵੀ ਮੈਨੂੰ ਦੂਰ ਨਹੀਂ ਕੀਤਾ, ਬਲਕਿ ਮੈਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਲਿਆ ਸੀ। ਕਹਿਣ ਲੱਗਿਆ, ਮਾਇਆ, ਮੈਨੂੰ ਮਾਫ਼ ਕਰ ਦਿਓ। ਮੈਂ ਸਮਝਦਾ ਸੀ ਕਿ ਤੁਹਾਡਾ ਪਿਆਰ ਜਜ਼ਬਾਤੀ ਪਿਆਰ ਹੈ, ਕੱਚੀ ਉਮਰ ਦਾ ਪਿਆਰ ਹੈ। ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਸਿਰ ਤੋਂ ਪਿਆਰ ਦਾ ਨਸ਼ਾ ਉਤਰ ਜਾਵੇਗਾ ਅਤੇ ਤੁਸੀਂ ਮੈਨੂੰ ਛੱਡ ਕੇ ਚਲੇ ਜਾਓਗੇ। ਇਸ ਕਰਕੇ ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਬਣਾਉਣਾ ਚਾਹੁੰਦਾ ਸੀ, ਬਲਕਿ ਤੁਹਾਡੇ ਦਿਲ ਦੇ ਵਿੱਚ ਗਲਤਫਹਿਮੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਤੁਹਾਡੇ ਮਨ ਦੇ ਵਿੱਚ ਆਪਣੇ ਲਈ ਸ਼ੱਕ ਦਾ ਬੀਜ ਪਾਇਆ ਅਤੇ ਤੁਹਾਡੇ ਪਾਪਾ ਦੇ ਨਾਲ ਬਿਜ਼ਨਸ ਨੂੰ ਵਧਾਉਣ ਦੇ ਕਾਰਨ ਹੀ ਤੁਹਾਡੇ ਨਾਲ ਵਿਆਹ ਕੀਤਾ ਹੈ, ਪਰ ਫਿਰ ਵੀ ਤੁਹਾਡਾ ਦਿਲ ਮੇਰੇ ਵੱਲੋਂ ਨਹੀਂ ਮੁੜਿਆ। ਮੇਰੇ ਬੁਰੇ ਸਮੇਂ ਦੇ ਵਿੱਚ ਵੀ ਤੁਸੀਂ ਮੇਰਾ ਸਾਥ ਨਹੀਂ ਛੱਡਿਆ। ਮਾਇਆ, ਮੈਂ ਤੁਹਾਡੇ ਪਿਆਰ ਨੂੰ ਮੰਨ ਗਿਆ ਹਾਂ। ਇਹ ਕਹਿੰਦੇ ਕਹਿੰਦੇ ਰਵੀ ਨੇ ਮੇਰੇ ਮੱਥੇ ਨੂੰ ਚੁੰਮ ਲਿਆ ਸੀ। ਅੱਜ ਇੰਨੇ ਲੰਮੇ ਸਮੇਂ ਦੇ ਬਾਅਦ ਤੇਰੀ ਤਪੱਸਿਆ ਰੰਗ ਲਿਆਈ ਸੀ। ਮੈਨੂੰ ਰਵੀ ਦਾ ਪਿਆਰ ਮਿਲ ਗਿਆ ਸੀ। ਰਵੀ ਜ਼ਿਆਦਾ ਸਮੇਂ ਤੱਕ ਆਪਣੇ ਪੈਰਾਂ ਤੇ ਖੜਾ ਨਾ ਰਹਿ ਸਕਿਆ ਅਤੇ ਉੱਥੇ ਹੀ ਬੈੱਡ ਉੱਤੇ ਬੈਠ ਗਿਆ। ਅਜੇ ਵੀ ਉਸ ਦੇ ਪੈਰਾਂ ਦੇ ਵਿੱਚ ਕਮਜ਼ੋਰੀ ਸੀ। ਹੌਲੀ-ਹੌਲੀ ਮੇਰਾ ਪਿਆਰ ਤੇ ਮੇਰੀ ਸੇਵਾ ਰੰਗ ਲਿਆਈ। ਇੱਕ ਦਿਨ ਰਵੀ ਆਪਣੇ ਪੈਰਾਂ ਤੇ ਖੁਦ ਤੋਂ ਖੜਾ ਹੋਇਆ ਅਤੇ ਤੁਰਿਆ ਵੀ। ਮੈਂ ਇਹ ਦੇਖ ਕੇ ਬਹੁਤ ਖੁਸ਼ ਹੋ ਗਈ ਸੀ।
ਡਾਕਟਰ ਵੀ ਇਸ ਚਮਤਕਾਰ ਤੇ ਹੈਰਾਨ ਹੋ ਗਏ ਸਨ। ਹੁਣ ਰਵੀ ਬਿਲਕੁਲ ਠੀਕ ਹੋ ਗਿਆ ਸੀ। ਉਸ ਰਾਤ ਖਾਣਾ ਖਾਣ ਤੋਂ ਬਾਅਦ ਜਦੋਂ ਮੈਂ ਆਪਣੇ ਕਮਰੇ ਦੇ ਵਿੱਚ ਜਾਣ ਲੱਗੀ ਤਾਂ ਰਵੀ ਨੇ ਮੇਰਾ ਹੱਥ ਫੜ ਲਿਆ। ਕਹਿਣ ਲੱਗਿਆ, ਤੁਹਾਡੀ ਜਗ੍ਹਾ ਉੱਥੇ ਨਹੀਂ, ਮੇਰੇ ਕਮਰੇ ਦੇ ਵਿੱਚ ਹੈ। ਹੁਣ ਤੋਂ ਤੁਸੀਂ ਮੇਰੇ ਨਾਲ ਮੇਰੇ ਕਮਰੇ ਦੇ ਵਿੱਚ ਰਹੋਗੇ। ਇਹ ਕਹਿ ਕੇ ਰਵੀ ਨੇ ਮੇਰਾ ਹੱਥ ਫੜਿਆ ਅਤੇ ਮੈਨੂੰ ਆਪਣੇ ਕਮਰੇ ਦੇ ਵਿੱਚ ਲੈ ਆਇਆ ਸੀ। ਕਮਰੇ ਦੇ ਵਿੱਚ ਪੈਰ ਰੱਖਦੇ ਹੀ ਤਾਜ਼ਾ ਗੁਲਾਬ ਦੇ ਫੁੱਲਾਂ ਦੀ ਖੁਸ਼ਬੂ ਮੇਰੇ ਨੱਕ ਦੇ ਨਾਲ ਟਕਰਾਈ ਸੀ। ਪੂਰਾ ਕਮਰਾ ਦੁਲਹਨ ਦੀ ਤਰ੍ਹਾਂ ਸਜਾਇਆ ਹੋਇਆ ਸੀ। ਮੈਂ ਹੈਰਾਨੀ ਨਾਲ ਰਵੀ ਦੇ ਵੱਲ ਦੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਨਸ਼ਾ ਉਤਰਿਆ ਹੋਇਆ ਸੀ। ਉਸ ਦੇ ਇਰਾਦੇ ਸਮਝ ਕੇ ਮੈਂ ਸ਼ਰਮਾ ਗਈ ਸੀ ਅਤੇ ਜਲਦੀ ਨਾਲ ਮੈਂ ਉਸ ਦੇ ਗਲ ਲੱਗ ਗਈ ਸੀ। ਉਸ ਨੇ ਵੀ ਘੁੱਟ ਕੇ ਮੈਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਲਿਆ ਸੀ। ਅੱਜ ਸਾਡੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋਣ ਵਾਲੀ ਸੀ। ਵਿਆਹ ਦੇ ਪੂਰੇ ਇੱਕ ਸਾਲ ਬਾਅਦ ਰਵੀ ਨੇ ਮੇਰੇ ਪਿਆਰ ਨੂੰ ਸਵੀਕਾਰ ਕੀਤਾ ਸੀ ਤੇ ਮੈਨੂੰ ਪਤਨੀ ਦਾ ਦਰਜਾ ਦਿੱਤਾ ਸੀ। ਉਸ ਰਾਤ ਰਵੀ ਨੇ ਆਪਣਾ ਸਾਰਾ ਪਿਆਰ ਮੇਰੇ ਉੱਤੇ ਲੁਟਾ ਦਿੱਤਾ ਸੀ। ਉਸ ਦਾ ਪਿਆਰ ਪਾ ਕੇ ਮੈਂ ਬਹੁਤ ਖੁਸ਼ ਸੀ। ਮੈਂ ਆਪਣੇ ਆਪ ਨਾਲ ਹੁਣ ਵਾਅਦਾ ਕੀਤਾ ਸੀ ਕਿ ਮੈਂ ਉਸ ਦਾ ਸਾਥ ਪੂਰੀ ਜ਼ਿੰਦਗੀ ਨਿਭਾਵਾਂਗੀ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਵੇਂ ਲੱਗੀ? ਤੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।